ਸਮਾਣਾ ਦੇ ਨਾਲ ਲੱਗਦੇ ਪਿੰਡ ਕਨੋਡ ਰਾਜਪੂਤਾਂ ਦੇ ਵਿੱਚ ਕਰਿਆਨੇ ਕੀ ਦੁਕਾਨ ਹੈ। ਕਰਿਆਨੇ ਕੀ ਦੁਕਾਨ ਕੀ ਸਮਾਨ A to Z ਇਸ ਦੁਕਾਨ ਦੇ ਵਿੱਚ ਮਿਲਦਾ ਹੈ। ਕਿਸੇ ਨੂੰ ਦਿੜਵਾ ਔਰ ਸਮਾਣੇ ਜਾਣ ਦੀ ਲੋੜ ਨਹੀਂ ਪੈਂਦੀ ਸੀ, ਲੇਕਿਨ ਅਚਾਨਕ ਸਵੇਰੇ ਤੜਕਸਾਰ ਦੁਕਾਨ ਦੇ ਵਿੱਚ ਧੂੰਆਂ ਉੱਠਿਆ। ਧੂੰਆਂ ਉੱਠਣ ਦੇ ਬਾਅਦ ਸਮਾਣੇ ਮਾਲਕਾਂ ਨੂੰ, ਚੰਦਰਮਾਨ ਨੂੰ ਸੂਚਨਾ ਦਿੱਤੀ ਗਈ ਪਿੰਡ ਵਾਸੀਆਂ ਵੱਲੋਂ। ਪਿੰਡ ਵਾਸੀਆਂ ਨੇ ਅੱਗ ਤੇ ਪਾਉਣ ਦੀ ਕਾਫੀ ਕੋਸ਼ਿਸ਼ ਕੀਤੀ, ਲੇਕਿਨ ਫਾਇਰ ਬ੍ਰਿਗੇਡ ਸਮਾਣਾ ਔਰ ਸੰਗਰੂਰ ਤੋਂ ਬੁਲਾਣੀ ਪਈ। ਸਮਾਣਾ ਅਤੇ ਸੰਗਰੂਰ ਤੋਂ ਫਾਇਰ ਬ੍ਰਿਗੇਡ ਦੀ ਗੱਡੀਆਂ ਨੇ ਪਹੁੰਚ ਤੇ ਅੱਗ ਦੇ ਕਾਬੂ ਪਾਇਆ, ਲੇਕਿਨ ਇਸ ਅੱਗ ਨਾਲ ਦੁਕਾਨ ਦੇ ਮਾਲਿਕ ਦਾ ਕਰੀਬ 40 ਲੱਖ ਤੋਂ ਵੱਧ ਦਾ ਨੁਕਸਾਨ ਹੋਇਆ ਹੈ। ਔਰ ਇਸ ਦੁਕਾਨ ਦੇ ਵਿੱਚ ਪਿੰਡ ਵਾਸੀਆਂ ਨੂੰ ਹਰ ਚੀਜ਼ ਇੱਥੇ ਮਿਲ ਜਾਂਦੀ ਸੀ, ਕੋਈ ਸਮਾਨ ਲੈਣਾ ਇਸ ਦੁਕਾਨ ਦੇ ਵਿੱਚ ਮਿਲਦਾ ਸੀ, ਲੇਕਿਨ ਅੱਗ ਕਿਨ ਕਾਰਨਾਂ ਕਰਕੇ ਲੱਗੀ, ਇਹ ਜਾਂਚ ਦਾ ਵਿਸ਼ਾ ਹੈ। ਗੱਲਬਾਤ ਕਰਦੇ ਹਾਂ ਚੰਦਰਵਾਨ ਜਿਹੜੇ ਦੁਕਾਨ ਦੇ ਮਾਲਿਕ ਹੈ। ਹਾਂਜੀ, ਕਿੰਨੇ ਵਜੇ ਤੁਹਾਨੂੰ ਇਨਫੋਰਮੇਸ਼ਨ ਮਿਲੀ ਇਸ ਦੀ?
5:30 ਵਜੇ ਫੋਨ ਆਇਆ ਸੀ ਸਾਡੇ ਕੋਲੇ।
ਤੁਹਾਡੇ ਕੋਲ?
ਹਾਂਜੀ।
ਤੇ ਉਸਕੇ ਬਾਅਦ ਤੁਸੀਂ ਆਏ ਤਾਂ ਕੀ ਹਾਲਾਤ ਦੇਖੇ ਇੱਥੇ?
ਸਾਰੀ ਅੱਗ, ਬਹੁਤ ਅੱਗ ਚੱਲ ਰਹੀ ਸੀ ਜੀ ਸਾਰੀ ਦੁਕਾਨ ਨੂੰ। ਪਿੰਡ ਵਾਲਿਆਂ ਨੇ ਜੰਦੇ ਜੁੰਦੇ ਤੋੜ ਕੇ, ਸ਼ਟਰ ਖੋਲ ਕੇ ਅੱਗ ਬੁਝਾਉਣ ਦੀ ਕੋਸ਼ਿਸ਼ ਕਰੀ, ਮੋਟਰਾਂ ਚਲਾ ਕੇ, ਨਹੀਂ ਬੁਝੀ ਜੀ। ਫਿਰ ਗੱਡੀਆਂ ਬੁਲਾਈਆਂ, ਪਹਿਲਾਂ ਸਮਾਣੇ ਤੋਂ ਬੁਲਾਈ, ਫਿਰ ਦਿੜਬੇ ਤੋਂ ਬੁਲਾਈ, ਦੋ ਗੱਡੀਆਂ ਬੁਲਾਈਆਂ। ਫਿਰ ਅੱਗ 40-42 ਲੱਖ ਦਾ ਨੁਕਸਾਨ ਹੋ ਗਿਆ ਜੀ ਘੱਟੋ ਘੱਟ।
ਕਿੰਨਾ ਨੁਕਸਾਨ ਹੋਇਆ ਚੰਦਰਵਾਨ ਜੀ ਤੁਹਾਡਾ?
ਸਾਡੀ ਬਹੁਤ ਪੁਰਾਣੀ ਦੁਕਾਨ ਹੈ ਜੀ। ਬਹੁਤ।
ਕਿੰਨੇ ਸਾਲ ਤੋਂ ਦੁਕਾਨ ਕਰ ਰਹੇ
ਸਾਡੀ ਯਾਰ 40-50 ਸਾਲ ਦੀ ਦੁਕਾਨ ਹੈ ਜੀ ਪੁਰਾਣੀ।
ਹਾਂ ਭਾਈ ਸਾਹਿਬ, ਤੁਸੀਂ ਪਿੰਡ 'ਚ ਹੀ ਸੀ?
ਹਾਂਜੀ।
ਤੁਹਾਨੂੰ ਜਿਸ ਟਾਈਮ ਧੂੰਆਂ ਦੇਖਿਆ, ਕਿਸ ਤਰ੍ਹਾਂ ਪਿੰਡ ਵਾਲਿਆਂ ਨੇ ਹਿੰਮਤ ਕਰੀ ਇਸ ਨੂੰ?
ਪਿੰਡ ਵਾਲਿਆਂ ਨੇ ਜੀ ਬਹੁਤ ਜ਼ਿਆਦਾ ਜੱਦੋ-ਜਹਿਦ ਦੇ ਨਾਲ ਜਾ ਕੇ ਸ਼ਟਰ ਤੋੜੇ ਨੇ, ਸਾਰਾ ਪਿੰਡ ਇਕੱਠਾ ਹੋ ਗਿਆ ਤੇ ਪਾਣੀ ਘਰੋਂ ਮੋਟਰਾਂ ਲਾ ਕੇ ਬੁਝਾਉਣ ਦੀ ਕੋਸ਼ਿਸ਼ ਕੀਤੀ ਹੈ। ਜਿੰਦੇ ਤੋੜੇ ਨੇ ਜੀ, ਜਿੰਦੇ ਤੋੜ ਕੇ ਫਿਰ ਫਾਇਰ ਬ੍ਰਿਗੇਡ ਆਈ ਹੈ ਜੀ। ਫਾਇਰ ਬ੍ਰਿਗੇਡ ਦੇ ਨਾਲ ਅੱਗ ਤੇ ਕਾਬੂ ਪਾਇਆ ਗਿਆ, ਲੇਕਿਨ ਫਿਰ ਵੀ ਨੁਕਸਾਨ ਤਾਂ ਤਕਰੀਬਨ A to Z ਨੁਕਸਾਨ ਹੋ ਗਿਆ ਜੀ।
ਨੁਕਸਾਨ ਹੋ ਗਿਆ ਕੁਛ।
ਕਿਸ ਤਰ੍ਹਾਂ ਕਿਆ ਕਿਆ ਸਮਾਨ ਰੱਖਦੇ ਸੀ ਇਸ ਦੇ ਵਿੱਚ?
ਇਹਦਾ ਟੋਟਲ ਸਮਾਨ ਸੀਗਾ ਜੀ, ਕਰਿਆਨੇ ਦਾ, ਸੌਦਾ ਪੱਤਾ, ਟੂਟੀਆਂ ਦਾ ਸਮਾਨ, ਕੋਈ ਵੀ ਸਮਾਨ ਲੈਣਾ, ਕੱਪੜਾ ਲੀੜਾ, ਬੱਚੇ ਨਿੱਕਰਾਂ ਬਨੈਣਾਂ, ਕੁਝ ਵੀ ਲੈ ਸਕਦੇ ਸੀਗੇ ਆਪਾਂ। ਦੁੱਧ, ਦਹੀਂ, ਲੱਸੀ, ਕੋਈ ਵੀ ਸੀਗਾ। ਘਰ ਦਾ ਕੋਈ ਵੀ ਸਮਾਨ ਇਹੋ ਜਿਹਾ ਨਹੀਂ ਹੈਗਾ ਵੀ ਜਿਹੜਾ ਆਪਣੀ ਵਰਤੋਂ 'ਚ ਇੱਥੋਂ ਨਾ ਮਿਲਦਾ ਸੀਗਾ। ਸਾਰੇ ਪਿੰਡ ਦਾ ਤਕਰੀਬਨ ਸੈਂਟਰ ਹੈ ਜੀ ਇਹ ਸਾਰਾ। ਇੱਕ ਘੰਟੇ ਬਾਅਦ ਫਾਇਰ ਬ੍ਰਿਗੇਡ ਆਈ ਹੈ। ਫਾਇਰ ਬ੍ਰਿਗੇਡ ਦਾ ਵੀ ਧੰਨਵਾਦ ਕਰਦੇ ਹਾਂ ਜੀ ਅਸੀਂ, ਉਹਨਾਂ ਨੇ ਬਹੁਤ ਜਲਦੀ ਆ ਕੇ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਹੈ।
ਸਾਈਡ 'ਤੇ ਦੋਨੋਂ ਪਾਸੇ ਅਲੱਗ ਸੀ ਨਾ, ਦੋਨੋਂ ਸੰਗਰੂਰ ਔਰ ਸਮਾਣਾ ਦੋਨੋਂ ਪਾਸੇ?
ਹਾਂਜੀ ਹਾਂ, ਕਿਉਂਕਿ ਪਹਿਲਾਂ ਦਿੜਬੇ ਸਮਾਣੇ ਵਾਲੇ ਆ ਗਏ ਸੀਗੇ, ਸਮਾਣੇ ਵਾਲਿਆਂ ਦੇ ਜਦੋਂ ਉਹਨਾਂ ਆ ਗਏ ਸੀ, ਨਾਲ ਦੀ ਨਾਲ ਗੱਡੀ ਸੰਗਰੂਰ ਵਾਲੀ ਆ ਗਈ ਸੀਗੀ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.